ਤੇ ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਪ੍ਰਿੰਸ ਵੱਲੋਂ, ਤੇ ਹੋਰ ਸਾਰੇ ਵਧੀਆ ਠੀਕ ਠਾਕ ਹੋਵੋਗੇ। ਤੇ ਤੁਹਾਨੂੰ ਪਤਾ ਆਪਾਂ ਨਵੀਆਂ ਨਵੀਆਂ ਵੀਡੀਓ ਤੁਹਾਡੇ ਲਈ ਲੈ ਕੇ ਆਉਂਦੇ ਰਹਿੰਦੇ ਆ। ਤੇ ਅੱਜ ਦੀ ਵੀਡੀਓ 'ਚ ਮੈਂ ਘੋੜਾ ਲੈ ਕੇ ਆਇਆ, 2011 ਮਾਡਲ ਆ, ਘੋੜੇ ਦੀ ਕੰਡੀਸ਼ਨ ਵਧੀਆ, ਫਸਟ ਪਾਰਟੀ ਦਾ ਘੋੜਾ ਤੇ ਸਾਰਾ ਓਰੀਜਨਲ ਆ ਘੋੜਾ, ਹਜੇ ਤੱਕ ਰੰਗ ਨਹੀਂ ਹੋਇਆ ਹੈਗਾ। ਥੋੜਾ ਜਿਹਾ ਪੀਸ ਇੱਕ ਕੰਡਕਟਰ ਸਾਈਡ ਵਾਲੀ ਤੋਂ ਪੇਂਟ ਆ, ਬਾਕੀ ਹੋਰ ਕੋਈ ਚੱਕਰ ਨਹੀਂ ਹੈਗਾ। ਉਸ ਤੋਂ ਬਾਅਦ ਚੋਂ ਜੇ ਮੇਰੇ ਵੀਰ ਭਰਾ ਨੇ ਕਿਸੇ ਨੇ ਕੈਬਨ ਚਾਹੀਦਾ ਇਹਦਾ, ਆਪਾਂ ਕੈਬਨ ਵੀ ਦੇ ਦਾਂਗੇ। ਫਸਟ ਪਾਰਟੀ ਦਾ ਘੋੜਾ, ਪੇਪਰ ਵਰਕ ਸਾਰੇ ਡਨ ਨੇ ਤੇ ਜਿੰਨਾ NOC ਕਢਾ ਕੇ ਦਵਾਂਗੇ ਆਪਾਂ ਜਿਹੜੀ ਵੀ ਆਊਗੀ। ਤੇ ਹੁਣ ਮੈਂ ਤੁਹਾਨੂੰ ਘੋੜਾ ਚੈੱਕ ਕਰਾਉਣਾ, ਆ ਜਾਓ ਫਿਰ। ਤੇ ਪਹਿਲਾਂ ਕੈਬਨ ਦੀ ਕੰਡੀਸ਼ਨ ਚੈੱਕ ਕਰ ਲਓ, ਓਰੀਜਨਲ ਆ ਸਾਰਾ, ਇੱਕ ਪੀਸ ਥੋੜਾ ਜਿਹਾ ਪੇਂਟ ਹੋਇਆ ਹੋਇਆ, ਇੱਧਰਲੀ ਸਾਈਡ ਤੋਂ ਥੋੜਾ ਜਿਹਾ ਪੇਂਟ ਹੋਇਆ, ਲੱਗਿਆ ਵੱਜਿਆ ਕਿਤੋਂ ਨਹੀਂ ਹੈਗਾ। ਇੱਧਰਲੀ ਫੱਟੀ ਥੋੜੀ ਜਿਹੀ ਪੇਂਟ ਹੋਈ ਹੋਈ ਆ। ਤੇ ਟਾਇਰਾਂ ਦੀ ਕੰਡੀਸ਼ਨ ਚੈੱਕ ਕਰਾਉਣਾ ਮੈਂ ਤੁਹਾਨੂੰ, ਟਾਇਰ ਥੋੜੇ ਜਿਹੇ ਹਲਕੇ ਨੇ, ਕੁਛ ਕੁ ਟਾਇਰ ਯਾਨੀ ਕਿ ਪਰਾਂ ਵਾਲਾ ਟਾਇਰ ਇੱਕ ਨਵਾਂ ਇਹਦਾ। ਤੇ ਕਰੋ ਟਾਇਰਾਂ ਦੀ ਕੰਡੀਸ਼ਨ ਚੈੱਕ ਕਰੋ, ਓਕੇ ਆ ਗੱਲਬਾਤ ਪੂਰੀ ਐਨ। ਤੇ ਇੰਜਣ ਗੇਅਰ ਘੋੜੇ ਦਾ ਵਧੀਆ ਐਨ, ਕੰਮ ਨਹੀਂ ਹੋਣ ਵਾਲਾ ਕੋਈ। ਜੇ ਕਿਸੇ ਨੇ ਕੈਬਨ ਦੇਣਾ ਆਪਾਂ ਕੈਬਨ ਵੀ ਦੇ ਦਾਂਗੇ। 11 ਮਾਡਲ ਘੋੜਾ, 3518 ਘੋੜਾ ਇਹ। ਆਹ ਕੰਡੀਸ਼ਨ ਆ ਘੋੜੇ ਦੀ, ਕਰੋ ਚੈੱਕ।
ਹਾਂ ਪ੍ਰਿੰਸ।
ਤੇ ਨਾਮ ਕਰਾ ਕੇ ਦਵਾਂਗੇ ਘੋੜਾ, ਜਦੋਂ ਨਾਮ ਹੋਊਗਾ ਨੰਬਰ ਚੇਂਜ ਹੋ ਜਾਊਗਾ ਇਹਦਾ, ਤੇ ਨੰਬਰ ਲਵਾ ਕੇ ਦਵਾਂਗੇ। ਪੇਪਰ ਵਰਕ ਸਾਰੇ ਡਨ ਕਰਾ ਕੇ ਦਵਾਂਗੇ। ਤੇ ਡਿਮਾਂਡ ਜਿੰਨੀ ਵੀ ਹੈਗੀ ਮੈਂ ਤੁਹਾਨੂੰ ਦੱਸਦਾ, ਫਸਟ ਪਾਰਟੀ ਦਾ ਘੋੜਾ। ਤੇ ਆਹ ਅੰਦਰੋਂ ਕੰਡੀਸ਼ਨ ਰਹੀ ਹੈ ਇਹਦੀ। NOC ਵਗੈਰਾ ਆਪਾਂ ਲੈ ਕੇ ਦਵਾਂਗੇ। ਯਾਨੀ ਕਿ 4,65,000 ਬੰਦਿਆਂ ਦੀ ਡਿਮਾਂਡ ਆ ਇਹਨਾਂ ਦੀ, ਹੋਰ ਮੌਕੇ ਤੇ ਕਰਾ ਦਾਂਗੇ ਆਪਾਂ, ਆਪਾਂ ਤਾਂ ਕਮਿਸ਼ਨ ਲੈਣੀ ਹੁੰਦੀ ਆ ਤੇ ਮੌਕੇ ਤੇ ਕਰਾ ਦਾਂਗੇ ਜਿੰਨਾ ਵੀ ਜੋ ਗੱਲਬਾਤ ਹੋਈ ਬਾਈ ਨਾਲ। ਤੇ ਘੋੜਾ ਯਾਨੀ ਕਿ ਵਧੀਆ ਲੱਗਿਆ ਮੈਨੂੰ, ਹਨਾ। ਨੰਬਰ ਬਾਈ ਸਕਰੀਨ ਤੇ ਚੱਲਦਾ, ਜੇ ਮੇਰੇ ਵੀਰ ਭਰਾ ਨੇ ਕਿਸੇ ਨੇ ਚਾਹੀਦਾ ਤੇ ਆਪਾਂ ਦਵਾ ਦਾਂਗੇ ਘੋੜਾ ਮੌਕੇ ਤੇ ਕਰਾ ਕੇ ਜਿੰਨਾ ਕੁ ਵੀ ਹੋਇਆ। ਤੇ ਕੈਬਨ ਕਿਸੇ ਨੇ ਬਦਲਾਉਣਾ ਹੋਇਆ ਜੇ ਕਿਸੇ ਬੰਦੇ ਨੇ, ਆਪਾਂ ਕੈਬਨ ਵੀ ਬਦਲ ਕੇ ਦੇ ਦਾਂਗੇ ਉਹਨਾਂ ਨੂੰ। ਤੇ ਹੋਰ ਜੇ ਕਿਸੇ ਵੀਰ ਭਰਾ ਨੇ ਆਪਣਾ ਕੋਈ ਚੀਜ਼ ਵੇਚਣੀ ਹੋਈ ਆਪਾਂ ਨੂੰ ਦੱਸ ਸਕਦਾ ਤੇ ਆਪਾਂ ਵਿਕਾ ਦਾਂਗੇ, ਜਾਂ ਕਿਸੇ ਨੇ ਚੀਜ਼ ਲੈਣੀ ਆਪਾਂ ਦਵਾ ਦਾਂਗੇ। ਤੇ ਆਪਣੀ ਛੋਟੀ ਜਿਹੀ ਰਿਕੁਐਸਟ ਹੁੰਦੀ ਹੈ ਹਰੇਕ ਵਾਰੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ ਤੇ ਮੈਂ ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿੱਦਾਂ ਲੱਗੀ। ਤੇ ਮਿਲਦੇ ਆਪਾਂ ਅਗਲੀ ਵੀਡੀਓ 'ਚ। ਤੇ ਆਪਣੀ ਛੋਟੀ ਜਿਹੀ ਵੀਡੀਓ ਸੀਗੀ ਇਹ, ਤੇ ਮਿਲਦੇ ਆਪਾਂ ਅਗਲੀ ਵੀਡੀਓ 'ਚ।